ਅੰਮ੍ਰਿਤਪਾਲ ਸਿੰਘ, ਉਹਨਾਂ ਨੂੰ ਇਹ ਡਿਟੈਂਸ਼ਨ 'ਚ ਰੱਖਿਆ ਹੋਇਆ, ਸਹੁੰ ਵੀ ਨਹੀਂ ਚੁਕਾ ਰਹੇ। ਇਹ ਇਤਿਹਾਸਕ ਉਹ ਵੀ ਲਈਏ ਤਾਂ ਜਥੇਦਾਰ ਟੌਹੜਾ ਨੇ ਤੇ ਜਥੇਦਾਰ ਤਲਵੰਡੀ ਨੇ ਜਦੋਂ ਇਵੇਂ ਪੇਸ਼ ਹੋਏ ਸੀ 1979 ਚ, ਔਰ ਉਹ ਜਿਹੜਾ ਉਹਨਾਂ ਨੇ ਚਿੱਠੀ ਦਿੱਤੀ ਸੀ ਨਾ, ਉਹ ਵੀ ਗੁਨਾਹਨਾਮਾ ਹੀ ਸੀ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ, ਕਿਉਂਕਿ ਲੋਕਾਂ ਨੇ ਫਤਵਾ ਦਿੱਤਾ ਹੈ, ਉਹ ਤੁਹਾਡੇ ਸਹੁੰ ਨਹੀਂ ਚੁੱਕ ਰਹੇ। ਔਰ ਇਹ ਕੰਮ ਪੰਜਾਬੀਆਂ ਨਾਲ, ਕਸ਼ਮੀਰੀਆਂ ਨਾਲ ਹੀ। ਤੇ ਜਿਹਨੇ ਗੁਰੂ ਮਹਾਰਾਜ ਦੀ ਬੇਅਦਬੀ ਕੀਤੀ ਹੈ, ਜਿਵੇਂ ਬੀਬਾ ਹਰਸਿਮਰਤ ਬਾਦਲ ਨੇ ਕਿਹਾ ਸੀ, ਉਹਦਾ ਫਿਰ ਕੱਖ ਨਹੀਂ ਰਹਿੰਦਾ। ਬਜਰ ਗੁਨਾਹ ਕੀਤੇ ਨੇ, ਤੁਸੀਂ ਗਲਤੀਆਂ ਨਹੀਂ ਕੀਤੀਆਂ। ਉਹ ਇਹਨਾਂ ਦੀਆਂ ਕਰਤੂਤਾਂ 1997 ਤੋਂ ਸੀ। ਜਦੋਂ 2007 ਦੇ ਵਿੱਚ ਇਹ ਜੇ ਸਭ ਕੁਝ ਵਾਪਰਿਆ, ਅੱਜ ਇਹਨਾਂ ਨੂੰ 17 ਸਾਲ ਬਾਅਦ ਚੇਤੇ ਆਇਆ।
ਸਾਰੇ ਦਰਸ਼ਕਾਂ ਦਾ ਮੇਜਰ ਸਿੰਘ ਪੰਜਾਬੀ ਵੱਲੋਂ ਭਰਵਾਂ ਸਵਾਗਤ ਹੈ ਤੇ ਜੀ ਆਇਆਂ ਆਖਦੇ ਸਰਦਾਰ ਕੁਸ਼ਲਪਾਲ ਸਿੰਘ ਮਾਨ, ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਸੋ ਅਸੀਂ ਗੱਲ ਕਰਾਂਗੇ ਕਿ ਬੀਤੇ ਦਿਨ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਬਾਗੀ ਧੜੇ ਵਿੱਚੋਂ ਕੁਝ ਜਿਹੜੇ ਆਗੂ ਨੇ, ਸੀਨੀਅਰ ਆਗੂ ਨੇ, ਉਹ ਅਕਾਲ ਤਖਤ ਸਾਹਿਬ ਤੇ ਜਾ ਕੇ ਆਪਣਾ ਮਾਫੀਨਾਮਾ ਦੇ ਕੇ ਆਏ ਨੇ ਤੇ ਉਹ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਵੀ ਮਿਲ ਕੇ ਆਏ ਨੇ। ਤੇ ਕੀ ਸਾਰਾ ਕੁਝ ਹੈ, ਕਿਉਂ ਜਿਹੜਾ ਮਾਫੀਨਾਮਾ ਮੰਗਿਆ, ਕਿਸ ਗੱਲ ਦਾ ਮੰਗਿਆ ਗਿਆ ਹੈ ਤੇ ਕੀ ਉਹਦੇ ਵਿੱਚ ਸਾਰਾ ਕੁਝ ਅਸਲ ਹੈ, ਸੋ ਆਓ ਗੱਲ ਕਰਦੇ ਹਾਂ। ਕੁਸ਼ਲਪਾਲ ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੁਸ਼ਲਪਾਲ ਸਿੰਘ ਜੀ, ਲਗਾਤਾਰ ਜਿਹੜਾ ਕਿ ਅਕਾਲੀ ਦਲ ਬਾਦਲ ਦੀ ਅਸੀਂ ਗੱਲ ਕਰੀਏ ਤਾਂ ਨਿਘਾਰ ਆਉਂਦਾ ਜਾ ਰਿਹਾ, ਉਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਕਿੰਨੀ ਠੇਸ ਪਹੁੰਚੀ ਹੈ, ਕੀ ਨੁਕਸਾਨ ਹੋਇਆ ਹੈ?
ਦੇਖੋ ਜੀ, ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਇਹਦਾ ਵਿੱਚ ਜਿਹੜਾ ਠੇਸ ਪਹੁੰਚੀ ਹੈ ਅਕਾਲੀ ਸਿਆਸਤ ਨੂੰ, ਸਿੱਖ ਸਿਆਸਤ ਨੂੰ, ਉਹ ਕੋਈ ਨਵੀਂ ਗੱਲ ਨਹੀਂ ਹੈ। ਜੋ ਇਹਨਾਂ ਦੀਆਂ ਕਰਤੂਤਾਂ 1997 ਤੋਂ ਸੀ, ਉਹ ਇਹਨਾਂ ਦੀਆਂ ਜੋ ਇਹਨਾਂ ਦੀਆਂ ਕਾਰਗੁਜ਼ਾਰੀਆਂ ਹੈ, ਉਹਦੇ ਨਾਲ ਪਿਛਲੇ 27 ਸਾਲ ਤੋਂ ਕੌਮ 'ਚ ਤੇ ਪੰਜਾਬ ਦੇ ਵਿੱਚ ਇੰਨਾ ਜ਼ਿਆਦਾ ਨਿਘਾਰ ਆ ਗਿਆ ਹੈ ਕਿ ਅੱਜ ਅਸੀਂ ਉਸ ਮੋੜ ਔਰ ਉਸ ਮੁਕਾਮ ਤੇ ਖੜ੍ਹੇ ਹਾਂ ਜਿੱਥੇ ਸਾਡੇ ਬੱਚਿਆਂ ਨੂੰ ਇਹ ਧਰਤੀ ਛੱਡ ਕੇ ਜਾਣੀ ਪੈ ਰਹੀ ਹੈ। ਸੋ ਇਹ ਔਰ ਜਿਹੜੀ ਇਹਨਾਂ ਨੇ ਤੁਸੀਂ ਜਿਹਦੀ ਗੱਲ ਕੀਤੀ ਹੈ ਕਿ ਇਹ ਕੋਈ ਨਵੀਂ ਗੱਲ ਤਾਂ ਇਹਨਾਂ ਨੇ ਕੀਤੀ ਨਹੀਂ, ਉਹ ਤਾਂ ਜੱਗ ਜ਼ਾਹਰ ਗੱਲਾਂ ਨੇ। ਮੈਂ ਪੁੱਛਣਾ ਚਾਹੁੰਦਾ ਹੈ ਵੀ ਇਹ ਜਦੋਂ 2007 ਦੇ ਵਿੱਚ ਇਹ ਜੇ ਸਭ ਕੁਝ ਵਾਪਰਿਆ, ਅੱਜ ਇਹਨਾਂ ਨੂੰ 17 ਸਾਲ ਬਾਅਦ ਚੇਤੇ ਆਇਆ।
ਔਰ ਦੂਸਰੀ ਗੱਲ, ਇਹਨਾਂ ਨੇ ਹੁਣ ਜਦੋਂ ਇਹ 17 ਵਾਲੀ ਇਲੈਕਸ਼ਨ ਹਾਰੇ, ਫਿਰ 19 ਵਾਲੀ ਹਾਰੇ, ਫਿਰ 22 ਵਾਲੀ ਹਾਰੇ, ਫਿਰ 24 ਵਾਲੀ ਹਾਰੇ, ਇਹ ਚਾਰ ਹਾਰਾਂ ਤੋਂ ਬਾਅਦ ਭੁੱਲ ਦਾ ਯਾਦ ਆਇਆ।
ਹਾਂਜੀ। ਹਾਂਜੀ।
ਇਹ ਭੁੱਲ ਜੇ ਇਹ ਉਦਣ ਸੀ ਜਿੱਦਣ 2007 ਚ ਢੀਂਡਸੇ ਦਾ ਬਿਆਨ ਹੈ ਭਈ ਉਹ ਜਿਹੜੀ ਪੁਸ਼ਾਕ ਉਹ ਰਾਮ ਰਹੀਮ ਨੇ ਪਾਈ ਸੀ, ਉਹ ਪ੍ਰੇਮ ਸਿੰਘ ਚੰਦੂਮਾਜਰੇ ਹੋਰੀ ਲੈ ਕੇ ਗਏ ਸੀ। ਉਦਣ ਇਹਨਾਂ ਦੀਆਂ ਜ਼ਮੀਰਾਂ ਕਿੱਥੇ ਸੀ? ਸੋ ਇਹ ਤਾਂ ਹੁਣ ਜਦੋਂ ਇਹ ਦੇਖਦੇ ਨੇ ਵੀ ਲੋਕਾਂ ਨੇ ਰਿਜੈਕਟ ਕਰਤਾ, ਤੇ ਜਦੋਂ ਕੋਈ ਬੇੜਾ ਡੁੱਬ ਰਿਹਾ ਹੋਵੇ ਤੇ ਫਿਰ ਚੂਹੇ ਸਭ ਤੋਂ ਪਹਿਲਾਂ ਭੱਜਦੇ ਆ। ਸੋ ਇਹਨਾਂ ਦਾ ਤਾਂ ਉਹ ਹਾਲਾਤ ਹੈ ਵੀ ਹੁਣ ਇਹ ਬੇੜਾ ਡੁੱਬ ਰਿਹਾ ਤੇ ਲੋਕ ਭੱਜ ਰਹੇ ਨੇ। ਇਹ ਆਪਦੀ ਜਿਹੜੀ ਸਿਆਸੀ ਰਾਜ ਕਰਨ ਦੀ ਲਾਲਸਾ ਹੈ, ਉਹਨੂੰ ਉਹ ਇਹਨਾਂ 'ਚ ਪਰਬਲ ਹੈ ਤੇ ਉਸ ਦੇ ਲਈ ਰਾਹ ਤਲਾਸ਼ ਰਹੇ ਨੇ। ਬਟ ਜਿਹੜਾ ਮੈਨੂੰ ਰਾਹ ਦਿਸਦਾ ਹੈਗਾ ਅਕਾਲੀ ਸਿਆਸਤ ਦਾ, ਉਹ ਅੱਜ ਦੀ ਤਰੀਕ 'ਚ, ਔਰ ਅਕਾਲੀ ਦਲ ਹਮੇਸ਼ਾ ਕਦੀ ਸਿਆਸਤ ਕਰਨ ਲਈ, ਇਕੱਲਾ ਰਾਜ ਕਰਨ ਲਈ ਨਹੀਂ ਸੀ ਬਣਿਆ, ਸੰਘਰਸ਼ ਕਰਨ ਲਈ ਬਣਿਆ ਸੀ। ਇਸ ਵੇਲੇ ਦੌਰ ਸੰਘਰਸ਼ ਕਰਨਾ ਪਏਗਾ। ਤੇ ਇਹ ਜਿੰਨੇ ਨੇ, ਇਹ ਚਾਹੇ ਪ੍ਰੇਮ ਸਿੰਘ ਚੰਦੂਮਾਜਰਾ, ਉਹਨਾਂ ਨੂੰ ਆਪਾਂ ਇਲੈਕਸ਼ਨ 'ਚ ਦੇਖਿਆ, ਕਦੀ ਗੱਲ ਕਰਦੇ ਸੀ ਬੀਜੇਪੀ ਨਾਲ ਰਲ ਕੇ 1 ਤੇ 1 11 ਹੋ ਜਾਣਗੇ, ਕਦੀ ਮੁੜ ਕੇ ਹਾਰਨ ਤੋਂ ਬਾਅਦ ਕਹਿਣ ਲੱਗ ਗਏ ਵੀ ਜੀ ਅਸੀਂ ਗੱਡੀ ਤੇ ਨਹੀਂ ਬੈਠੇ।
ਕੁਸ਼ਲਪਾਲ ਜੀ, ਹਾਂਜੀ।
ਤੇ ਢੀਂਡਸਾ ਸਾਹਿਬ ਵੈਸੇ ਹੀ ਬੀਜੇਪੀ ਨਾਲ ਚੱਲਦੇ ਨੇ, ਮਲੂਕਾ ਸਾਹਿਬ ਦੀ ਪਰਿਵਾਰ ਸਾਰਾ ਬੀਜੇਪੀ 'ਚ ਹੈ। ਤੇ ਤੁਸੀਂ ਜੇ ਇਹਨਾਂ ਦਾ ਪਿਛੋਕੜ ਦੇਖੋ, ਬੀਬੀ ਜੀ, ਬੀਬੀ ਜਗੀਰ ਕੌਰ, ਉਹਨਾਂ ਦਾ ਵੀ ਕਾਫੀ ਅੰਤੜੀਆਂ ਸੰਤੜੀਆਂ ਦਿੱਲੀ ਵਾਲਿਆਂ ਨਾਲ ਰਲਦੀਆਂ। ਸੋ ਇਹਨਾਂ 'ਚੋਂ ਵੀ ਕਿਹੜਾ ਪੰਜਾਬ ਪ੍ਰਸਤ ਹੈ? ਇਹ ਸਾਰੀਆਂ ਜੋ ਗਲਤੀਆਂ ਲਿਖਾਈਆਂ ਨੇ, ਇਹ ਦਿੱਲੀ ਵਾਲੀ ਜਿਹੜੀ ਸੋਚ ਹੈ ਉਹਦੇ ਤੇ ਚੱਲਣ ਕਰਕੇ ਹੋਈਆਂ ਨਾ। ਜਿਹੜਾ ਪੰਜਾਬ ਪ੍ਰਸਤ ਬੰਦਾ ਹੋਏਗਾ, ਜਿਹੜਾ ਕੌਮ ਪ੍ਰਸਤ ਹੋਏਗਾ, ਜਿਹੜਾ ਪੰਥ ਪ੍ਰਸਤ ਹੋਏਗਾ, ਉਹ ਨਾ ਸੁਮੇਧ ਸੈਣੀ ਵਰਗੇ ਨੂੰ ਡੀਜੀਪੀ ਬਣਾ ਸਕਦਾ, ਨਾ ਆਲਮ ਸੈਨਾ ਵਾਲਿਆਂ ਨੂੰ ਸਿਆਸੀ ਪੋਜੀਸ਼ਨ ਦੇ ਸਕਦਾ। ਸੋ ਹੋਇਆ ਤਾਂ ਇਹ ਨਾ, ਕਿਉਂਕਿ ਇਹ ਚੱਲਦੇ ਉਹਦੇ ਮੁਤਾਬਕ ਸੀ। ਸੋ ਇਹ ਜਿਹੜਾ ਧੜਾ ਹੈ, ਇਹਨਾਂ ਦੇ ਵੀ ਹੁਣ ਮੈਂ ਤੁਹਾਨੂੰ ਇੰਨੇ ਬੰਦਿਆਂ ਦੇ ਨਾਂ ਲੈ ਦਿੱਤੇ, ਸਾਰੇ ਰੀਪਲੇਸ ਕਰਨਾ ਚਾਹੁੰਦੇ ਨੇ ਸੁਖਬੀਰ ਸਿੰਘ ਬਾਦਲ ਨੂੰ as a partner of BJP। ਇਹ ਆਪਣੇ ਆਪ ਨੇ ਬੀਜੇਪੀ ਨੂੰ ਦੇ ਨਾਲ ਪਾਰਟਨਰਸ਼ਿਪ ਕਰਨ ਲਈ ਉਹ ਕਰਦੇ ਨੇ, ਕਿਉਂਕਿ ਬੀਜੇਪੀ ਸੁਖਬੀਰ ਸਿੰਘ ਬਾਦਲ ਨਾਲ, ਹੁਣ ਮੋਦੀ ਬੜਾ ਐਰੋਗੈਂਟ ਇਨਸਾਨ ਹੈ,
ਠੀਕ।
ਉਹ ਮੋਦੀ ਇਹ ਸੋਚਦਾ ਹੈ ਵੀ ਜਦੋਂ ਕਿਸਾਨੀ ਸੰਘਰਸ਼ ਵੇਲੇ ਸਾਨੂੰ ਇਹਨਾਂ ਦੀ ਲੋੜ ਸੀ, ਸੁਖਬੀਰ ਸਿੰਘ ਬਾਦਲ ਨੇ ਉਦੋਂ ਸਾਨੂੰ ਧੋਖਾ ਦਿੱਤਾ ਹੈ। ਸੋ ਅੱਗੇ ਕੀ ਸੀ, ਅਕਾਲੀ ਦਲ ਬਾਦਲ ਤੇ ਬੀਜੇਪੀ ਰਲ ਕੇ ਚੱਲਦੇ ਸੀ, Akali Dal Badal as a bigger partner ਤੇ BJP as a smaller partner. ਹੁਣ ਮੋਦੀ ਔਰ ਅਮਿਤ ਸ਼ਾਹ ਦੀ ਸਿਆਸਤ ਕੀ ਹੈ ਕਿ ਬੀਜੇਪੀ ਜੇ ਬਰਾਬਰ ਨਹੀਂ ਤੇ ਜੇ ਵੱਡਾ ਧੜਾ ਨਹੀਂ ਤਾਂ ਬਰਾਬਰ ਦਾ ਧੜਾ ਅਕਾਲੀ ਸਿਆਸਤ ਨਾਲ ਰਲ ਕੇ ਚੱਲੇ, ਤੇ ਉਹਦੇ ਵਿੱਚ ਮੇਰਾ ਖਿਆਲ ਇਹ ਜਿਹੜਾ ਧੜਾ ਹੈ, ਇਹ ਜਿਹੜਾ ਬੀਜੇਪੀ ਦਾ ਮੇਰਾ ਖਿਆਲ ਖੜਾ ਕੀਤਾ ਹੋਇਆ ਹੈ, ਇਹ ਉਸ ਪੋਲਿਟਿਕਸ ਨੂੰ ਫੁੱਲਫਿਲ ਕਰਨ ਦੀ ਕੋਸ਼ਿਸ਼ ਕਰੇਗਾ। ਬਟ ਪੰਜਾਬ ਦਾ ਆਵਾਮ ਬਹੁਤ ਸਿਆਣਾ ਹੈ, ਮੈਨੂੰ ਨਹੀਂ ਲੱਗਦਾ ਵੀ ਜਿਹੜਾ ਵੀ ਬੀਜੇਪੀ ਨਾਲ ਜਾਊਗਾ ਉਹਦਾ ਕੁਛ ਐਟਲੀਸਟ ਜਿਹੜਾ ਪੰਜਾਬ ਦਾ ਪੇਂਡੂ ਹਲਕਾ ਹੈ ਜਾਂ ਪੇਂਡੂ ਤਬਕਾ ਹੈ, ਉਹਦੇ 'ਚ ਇਹਨਾਂ ਦੀ ਕੋਈ ਸਟੈਂਡਿੰਗ ਬਣ ਸਕੇ। ਔਰ ਪੰਜਾਬ 55% 60% ਅੱਜ ਵੀ ਪਿੰਡਾਂ 'ਚ ਵਸਦਾ।
ਕੁਸ਼ਲਪਾਲ ਜੀ, ਇਹ ਨਹੀਂ ਲੱਗ ਇਸ ਤਰ੍ਹਾਂ ਨਹੀਂ ਲੱਗ ਰਿਹਾ ਕਿ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀਐਮ ਸੀਗੇ, ਲਗਾਤਾਰ ਸਿਆਸਤ ਵਿੱਚ ਸਭ ਤੋਂ ਅੱਗੇ ਸੀ, ਤੇ ਉਦੋਂ ਕਿਹਾ ਜਾਂਦਾ ਸੀ ਕਿ ਵੀ ਜਦੋਂ ਤੱਕ ਪ੍ਰਕਾਸ਼ ਸਿੰਘ ਬਾਦਲ ਹੈਗੇ ਨੇ ਉਦੋਂ ਤੱਕ ਅਕਾਲੀ ਦਲ ਜਿਹੜਾ ਬਾਦਲ ਹੈਗਾ ਆ ਵੀ ਬੁਲੰਦੀਆਂ ਤੇ ਰਹੇਗਾ, ਪਰ ਉਸ ਤੋਂ ਬਾਅਦ ਜਿਹੜਾ ਕਿ ਡਾਊਨਫਾਲ ਆਏਗਾ, ਕਿਉਂਕਿ ਸੁਖਬੀਰ ਸਿੰਘ ਬਾਦਲ ਦੀਆਂ ਜਿਹੜੀਆਂ ਉਦੋਂ ਹਰਕਤਾਂ ਸੀਗੀਆਂ ਉਹਨਾਂ ਨੂੰ ਦੇਖ ਕੇ ਲੋਕ ਬੜੀ ਇਹ ਚਰਚਾ ਕਰਿਆ ਕਰਦੇ ਕਿ ਉਹ ਜਿਹੜੀ ਲੋਕਾਂ ਦੀ ਹਾਅ ਸੀ ਉਹ ਹੁਣ ਲੱਗ ਤਾਂ ਨਹੀਂ ਗਈ, ਜਿਵੇਂ ਬਾਦਲ ਸਾਹਿਬ ਗਏ ਨੇ ਉਸ ਤੋਂ ਬਾਅਦ ਬਿਲਕੁਲ ਇਹ ਗਿਰ ਗਏ।
ਨਹੀਂ, ਬਾਦਲ ਸਾਹਿਬ ਦੇ ਜਿਉਂਦਿਆਂ ਹੀ ਹਾਰ ਗਏ ਸੀ, ਬਾਦਲ ਸਾਹਿਬ ਆਪ ਹਾਰੇ ਨੇ। ਸੋ ਬਾਦਲ ਸਾਹਿਬ ਦੇ ਹੁੰਦਿਆਂ ਹੀ ਸਾਰਾ ਕੁਝ ਵਾਪਰ ਗਿਆ, ਪਿੱਛੋਂ ਤਾਂ ਐਵੇਂ ਹੁਣ ਆਫਟਰ ਇਫੈਕਟਸ ਨੇ। ਸੋ ਇਹ ਗੱਲ ਨਹੀਂ ਹੈ ਵੀ ਕਿਉਂਕਿ ਰਿਸਪੌਂਸਿਬਿਲਟੀ ਤਾਂ ਸਭ ਪ੍ਰਕਾਸ਼ ਸਿੰਘ ਬਾਦਲ ਦੀ ਹੈ ਨਾ, ਮੁੱਖ ਮੰਤਰੀ ਤਾਂ ਉਹ ਸੀ। ਜੋ ਜੋ ਵਾਪਰਿਆ, ਔਰ ਤੁਸੀਂ ਇਹ ਦੇਖੋ ਕੱਲ੍ਹ ਜਿਹੜਾ ਇਹਨਾਂ ਨੇ ਉਹ ਇੱਕ ਗੁਨਾਹਨਾਮਾ ਮੈਂ ਕਹਿ ਦਿੰਦਾ ਆਪਣਾ ਦਿੱਤਾ ਹੈ, ਉਹਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦਾ ਨਾਂ ਹੀ ਹੈ ਨਹੀਂ, ਉਹ ਸਿਰਫ ਸੁਖਬੀਰ ਸਿੰਘ ਬਾਦਲ ਦੀ ਗੱਲ ਕਰ ਰਹੇ ਨੇ, ਜਦੋਂ ਕਿ ਰਿਸਪੌਂਸਿਬਿਲਟੀ ਤਾਂ ਸਾਰੀ ਪ੍ਰਕਾਸ਼ ਸਿੰਘ ਬਾਦਲ ਦੀ ਸੀ ਉਹ 10 ਸਾਲਾਂ ਦੇ ਵਿੱਚ।
ਮੰਗ
ਉਹ ਸ਼ਾਇਦ ਮੇਰੇ ਮਨ ਨੂੰ ਜੋ ਭਾਉਂਦਾ ਹੈ, ਉਹ ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਬੀਜੇਪੀ ਨਾਲ ਲੈਗੇਸੀ ਹੈ ਉਹਨੂੰ ਜ਼ਿੰਦਾ ਰੱਖ ਕੇ
ਬਿਲਕੁਲ
ਉਹਦੇ ਵਾਰਸ ਬਣਨਾ ਚਾਹੁੰਦੇ ਆ।
ਠੀਕ।
ਇਸ ਕਰਕੇ ਹੀ ਉਹ ਪ੍ਰਕਾਸ਼ ਸਿੰਘ ਬਾਦਲ ਦਾ ਨਾਮ ਸਾਰੇ ਉਸ ਗੁਨਾਹਨਾਮੇ ਚੋਂ ਮਨਫੀ ਹੈ।
ਸੋ ਮੇਰੀ ਅੰਡਰਸਟੈਂਡਿੰਗ ਤਾਂ ਇਹੀ ਹੈ। ਬਾਕੀ
ਤੇ ਇਸ ਦੇ ਨਾਲ ਜੇ ਦੇਖਿਆ ਜਾਵੇ, ਇਹ ਜਿਹੜਾ ਇਹਨਾਂ ਨੇ ਮਾਫੀਨਾਮਾ ਤਾਂ ਜਿਹਨੂੰ ਤੁਸੀਂ ਹੁਣ ਵੀ ਗੱਲ ਕੀਤੀ ਹੈ, ਕਿ ਉਹ ਸਿਰਫ ਸਿਆਸੀ ਤੌਰ ਲਈ ਹੈ ਕਿ ਜਾਂ ਕੋਈ ਪੰਥਕ ਵਾਕਈ ਇਹਨਾਂ ਨੇ ਪੰਥ ਦਾ ਦਰਦ ਰੱਖਿਆ ਵੀ ਪੰਥ ਦਾ ਡਰ ਰੱਖਿਆ ਕੋਈ?
ਜੇ ਯਾਰ ਪੰਥ ਦਾ ਦਰਦ ਹੋਵੇ, ਸੁਆਂਗ ਰਚਿਆ 2007 ਚ, ਫਿਰ 12 ਚ ਮਾਫੀ ਦਿੱਤੀ, ਫਿਰ 15 ਦੇ ਵਿੱਚ ਮਹਾਰਾਜ ਦੀ ਬੇਅਦਬੀ ਹੋਈ, ਠੀਕ ਹੈ, ਫਿਰ 12 ਚ ਉਹ ਤੋਂ ਬਾਅਦ ਸੁਮੇਧ ਸੈਣੀ ਨੂੰ DGP ਲਾਉਂਦੇ ਹੈ, ਫਿਰ ਉਹ ਤੋਂ ਬਾਅਦ ਬਰਗਾੜੀ ਵਾਪਰਦਾ, ਫਿਰ ਉਹਦੇ ਵਿੱਚ ਕਤਲ ਹੁੰਦੇ ਨੇ ਦੋਨੋਂ, ਕੋਟਕਪੂਰਾ ਤੇ ਆਪਣਾ ਉਹ ਵਾਲਾ। ਉਹ ਤੋਂ ਦਰਦ ਨਹੀਂ ਜਾਗਿਆ ਜਦੋਂ ਇਹ ਰਾਜ 'ਚ ਸੀਗੇ। ਇਹ ਦਰਦ ਹੁਣੇ ਹੀ ਜਾਗਣਾ ਹੈ ਚਾਰ ਹਾਰਾਂ ਤੋਂ ਬਾਅਦ? ਇਹ ਦਰਦ ਦਾ ਕੋਈ ਟਾਈਮਿੰਗ, ਅੱਜ ਤਾਂ ਕੁਝ ਨਹੀਂ ਵਾਪਰਿਆ, ਵਾਪਰਿਆ ਤਾਂ 17 ਸਾਲ ਪਹਿਲਾਂ ਸੀ। ਇਹ ਮਨ 'ਚ ਹਿਰਖ ਅੱਜ ਕਿਉਂ ਜਾਗਿਆ? ਗੱਲ ਤਾਂ ਇੱਥੇ ਮੁੱਕਦੀ ਹੈ।
ਤੇ ਇੱਕ ਜੇ ਦੂਜੇ ਪਾਸੇ ਦੇਖੀਏ, ਜਿਹੜੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਇਸ ਵਕਤ ਦਮਦਮਾ ਸਾਹਿਬ ਦੇ ਜਿਹੜੇ ਸਰਬਰਾਹ ਨੇ, ਤੇ ਇਹ ਉੱਥੇ ਕੱਲ੍ਹ ਗਏ ਨੇ ਤੇ ਉੱਥੇ ਜਿਹੜੀ ਹੈ ਕਿ ਉਹਨਾਂ ਨੂੰ ਅਕਾਲੀ ਦਲ ਬਾਦਲ ਦਾ ਜਿਹੜਾ ਕਿ ਪ੍ਰਧਾਨ ਬਣਾਉਣ ਦੀ ਗੱਲ ਕੀਤੀ ਗਈ, ਸ਼੍ਰੋਮਣੀ ਅਕਾਲੀ ਦਲ ਕਹਿੰਦੇ ਜੀ ਕਹੋ, ਤੇ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨ ਬਣਾਉਣ ਦੀ ਗੱਲ ਕੀਤੀ ਤੇ ਉਹਨਾਂ ਨੇ ਕਿਹਾ ਵੀ ਮੇਰੇ ਕੋਲ ਹਜੇ ਤੱਕ ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਆਈ। ਤੁਹਾਨੂੰ ਲੱਗਦਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਨਾ ਚਾਹੀਦਾ?
ਦੇਖੋ, ਜਿਹੜਾ ਡੁੱਬਦਾ ਹੁੰਦਾ ਹੈ ਨਾ, ਉਹ ਤਿਣਕੇ ਦਾ ਵੀ ਸਹਾਰਾ ਲੱਭਦਾ ਹੈ। ਇਹ ਹੁਣ ਪਏ ਨੇ ਡੁੱਬਦੇ। ਇਹ ਉੱਥੇ ਵੀ ਗਏ ਨੇ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਘਰ ਵੀ ਗਏ ਨੇ। ਇਹ ਹਰ ਉਸ ਥਾਂ ਨੂੰ ਫੜਨ ਦੀ ਕੋਸ਼ਿਸ਼ ਕਰਨਗੇ, ਹਰ ਉਸ ਬੇੜੀ 'ਚ ਚੜ੍ਹਨ ਦੀ ਕੋਸ਼ਿਸ਼ ਕਰਨਗੇ ਜਿਹੜਾ ਇਹਨਾਂ ਨੂੰ ਲੱਗਦਾ ਵੀ ਅੱਜ ਸਿਆਸੀ ਤੌਰ ਤੇ ਤਾਕਤਵਰ ਹੈ। ਤੇ ਇਹ ਜਿਹੇ ਲੋਕ ਜਿੱਥੇ ਜਾਣਗੇ ਨਾ, ਉਸ ਬੇੜੇ ਨੂੰ ਡੋਬਣਗੇ ਹੀ ਡੋਬਣਗੇ। ਸੋ ਇਹ ਮਤਲਬ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਵੀ ਜਦੋਂ ਆਪਾਂ ਗੁਰੂ ਘਰ ਜਾਈਦਾ ਤੇ ਆਪਾਂ ਪਹਿਲਾਂ ਗੁਰੂ ਘਰ ਜਾਈਦਾ, ਫਿਰ ਉਦੋਂ ਬਾਅਦ ਕਿਤੇ ਹੋਰ ਜਾਈਦਾ। ਇਹ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਮਿਲ ਲਏ, ਇਹ ਉਦੋਂ ਪਹਿਲਾਂ ਗੁਰੂ ਘਰ ਜਾਣ ਤੋਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਘਰ ਗਏ। ਗੁਰੂ ਘਰ ਪਹਿਲਾਂ ਜਾਈਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਘਰ ਪਹਿਲਾਂ ਜਾਣਾ ਸੀ?
ਬਿਲਕੁਲ।
ਠੀਕ ਹੈ। ਸੋ ਇਹ ਤੁਹਾਨੂੰ ਉਹੀ ਕਿਹਾ, ਇਹ ਤਾਂ ਕਦੀ ਹਾਲੇ ਕਈ ਲੱਭਣਗੇ, ਕਈਆਂ ਕੋਲ ਜਾਣਗੇ, ਕਈਆਂ ਕਈਆਂ ਦਾ ਕੁਝ ਬਣੂਗਾ। ਸੋ ਇਹ ਇਹਨਾਂ ਦਾ ਹੀ ਹਾਲ ਹੈ।
ਤੇ ਜੇਕਰ ਜਿਵੇਂ ਹੁਣ ਉਹ ਅਕਾਲ ਤਖਤ ਸਾਹਿਬ ਤੇ ਗਏ ਨੇ, ਗਿਆਨੀ ਰਘਵੀਰ ਸਿੰਘ ਜੀ ਨਾਲ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹਨਾਂ ਨਾਲ ਗੱਲਬਾਤ ਹੋਈ ਹੈ, ਕੀ ਉਹ ਕੋਈ ਹੱਲ ਕਰ ਸਕਣਗੇ? ਕਿਉਂਕਿ ਇਹ ਗੱਲ ਕਹੀ ਜਾ ਰਹੀ ਹੈ ਕਿ ਆਪਸ ਵਿੱਚ ਬੈਠ ਕੇ ਇਹ ਮੁਸ਼ਕਲ ਦਾ ਹੱਲ ਕੀਤਾ ਜਾਵੇ।
ਭਾਜੀ, ਹੱਲ ਕੀ ਹੋਣਾ ਹੈ? ਤੁਸੀਂ ਬਜਰ ਗੁਨਾਹ ਕੀਤੇ ਨੇ, ਤੁਸੀਂ ਗਲਤੀਆਂ ਨਹੀਂ ਕੀਤੀਆਂ, ਗੁਨਾਹ ਕੀਤੇ ਨੇ। ਮਾਫੀਆਂ ਗਲਤੀ ਦੀਆਂ ਹੁੰਦੀਆਂ, ਗੁਨਾਹਾਂ ਦੀਆਂ ਮਾਫੀਆਂ ਨਹੀਂ ਹੁੰਦੀਆਂ। ਔਰ ਉਹ ਵੀ 17 ਸਾਲ ਬਾਅਦ। ਔਰ ਇਹ ਕਿਹੜੀ ਚੀਜ਼ ਇੱਥੋਂ ਇਸ ਚੀਜ਼ ਦਾ ਫੈਸਲਾ ਹੋ ਸਕਦਾ ਹੈ ਜਿਹੜਾ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਹੋਏਗਾ? ਹੁਣ ਕੀ ਜਥੇਦਾਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੁਖਬੀਰ ਬਾਦਲ ਨੂੰ ਤਲਬ ਕਰਨਗੇ? ਕਿਉਂਕਿ ਇਸ ਗੁਨਾਹਨਾਮੇ 'ਚ ਗੁਨਾਹ ਤਾਂ ਸਾਰਾ ਇਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਗਲ ਮੜ੍ਹਤਾ ਨਾ।
ਬਿਲਕੁਲ।
ਇਹ ਤਾਂ ਆਪਣੇ ਆਪ ਨੂੰ ਇਹਨਾਂ ਨੇ ਉਹਦਾ ਸਾਥੀ ਦੱਸਿਆ। ਤੇ ਫਿਰ ਉਹ ਤਲਬ ਕਰਨਗੇ? ਜਦ ਤੱਕ ਸੁਖਬੀਰ ਸਿੰਘ ਬਾਦਲ ਤਲਬ ਹੋ ਕੇ ਪੇਸ਼ ਨਹੀਂ ਹੁੰਦਾ ਹੈ ਤੇ ਉਹ ਨਹੀਂ ਮੰਨਦਾ। ਤੇ ਜਦੋਂ ਦੇਖੋ ਈਵਨ ਜਿਹੜੀਆਂ ਦੁਨਿਆਵੀ ਕਚਹਿਰੀਆਂ ਹੈ, ਉਹਦੇ ਵਿੱਚ ਵੀ ਇੱਕ ਹੁੰਦਾ ਮੇਨ ਅਕਿਊਜ਼ਡ, ਬਾਕੀ ਤਾਂ ਕਨਸਪੀਰੇਟਰ ਹੀ ਹੁੰਦੇ ਆ ਨਾ, ਬਾਕੀ ਤਾਂ ਸਾਜ਼ਿਸ਼ ਦਾ ਪਾਰਟ ਹੁੰਦੇ ਨੇ। ਸੋ ਇੱਥੇ ਵੀ ਇਸ ਅਦਾਲਤ 'ਚ ਵੀ ਇਹੀ ਹੈ ਨਾ ਵੀ ਗੁਨਾਹਗਾਰ ਤਾਂ ਕਹਿੰਦੇ ਸੁਖਬੀਰ ਸਿੰਘ ਬਾਦਲ ਹੈ, ਅਸੀਂ ਤਾਂ ਕਹਿੰਦੇ ਜੀ ਸਾਜ਼ਿਸ਼ਕਾਰ ਆ, ਅਸੀਂ ਤਾਂ ਸਾਜ਼ਿਸ਼ ਦਾ ਹਿੱਸਾ ਹੈ। ਤੇ ਜਦ ਤੱਕ ਮੇਨ ਅਕਿਊਜ਼ਡ, ਮੇਨ ਗੁਨਾਹਗਾਰ ਹੀ ਤਲਬ ਹੋ ਕੇ ਤੇ ਉਹਦੇ ਤੇ ਉਹਦੇ ਤੇ ਤਨਖਾਹ ਨਹੀਂ ਲੱਗਦੀ ਜਾਂ ਉਹ ਮਾਫੀ ਨਹੀਂ ਮੰਗਦਾ ਜਾਂ ਜੋ ਵੀ ਜਥੇਦਾਰ ਸਾਹਿਬ ਕਰਨਾ ਚਾਹਣ, ਜਦ ਤੱਕ ਸੁਖਬੀਰ ਸਿੰਘ ਬਾਦਲ ਨਹੀਂ ਆਉਂਦਾ ਉਦੋਂ ਤੱਕ ਇਹਨਾਂ ਦਾ ਕੀ ਹੈ? ਇਹ ਤਾਂ ਮੈਂ ਤੁਹਾਨੂੰ ਦੱਸਿਆ, ਤਿਣਕਾ ਲੱਭਦੇ ਫਿਰਦੇ ਆ ਡੁੱਬਦੇ ਡੁੱਬਦੇ ਵੀ ਸਾਨੂੰ ਕੋਈ ਬਚਾ ਲੇ। ਤੇ ਜਦ ਤੱਕ ਆਪਦੇ ਗੋਡਿਆਂ 'ਚ ਜ਼ੋਰ ਨਾ ਨਾ ਹੋਵੇ, ਇਸ ਵੇਲੇ ਕੌਮ ਨੂੰ, ਪੰਜਾਬ ਨੂੰ, ਅਕਾਲੀ ਸਿਆਸਤ ਨੂੰ ਸੰਘਰਸ਼ ਦੀ ਲੋੜ ਹੈ। ਰਾਜ ਸੰਘਰਸ਼ ਤੋਂ ਬਿਨਾਂ ਨਹੀਂ ਆਉਂਦਾ। ਇਸ ਵੇਲੇ ਦੇਖੋ ਜਿਹੜੇ ਤੁਹਾਡੇ ਰਿਪਰੈਜ਼ੈਂਟੇਟਿਵ ਨੇ, ਪਾਰਲੀਮੈਂਟ ਮੈਂਬਰ ਇਲੈਕਟ ਹੋਏ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਨੂੰ ਇਹ ਡਿਟੈਂਸ਼ਨ 'ਚ ਰੱਖਿਆ ਹੋਇਆ, ਸਹੁੰ ਵੀ ਨਹੀਂ ਚੁਕਾ ਰਹੇ। ਉਸੇ ਇਲੈਕਸ਼ਨ ਜਿੱਤ ਕੇ ਇਸ ਮੁਲਕ ਦਾ ਪ੍ਰਧਾਨ ਮੰਤਰੀ ਬਣਦਾ ਹੈ, ਉਹੀ ਇਲੈਕਸ਼ਨ ਜਿੱਤ ਕੇ ਲੋਕਾਂ ਨੇ ਫਤਵਾ ਦਿੱਤਾ ਹੈ, ਉਹ ਤੁਹਾਡੇ ਸਹੁੰ ਨਹੀਂ ਚੁੱਕ ਰਹੇ। ਔਰ ਇਹ ਕੰਮ ਪੰਜਾਬੀਆਂ ਨਾਲ ਕਸ਼ਮੀਰੀਆਂ ਨਾਲ ਹੀ ਹੁੰਦਾ, ਠੀਕ ਹੈ ਨਾ ਜੀ? ਉਹ ਹੈ ਤੁਹਾਡੇ ਸਾਰੇ ਹਾਲੇ ਕੌਮੀ ਇਸ਼ੂਜ਼ ਪਏ ਨੇ, ਤੁਹਾਡੇ ਬਾਕੀ ਬੰਦੀ ਸਿੰਘਾਂ ਦਾ ਇਸ਼ੂ ਹੈ, ਤੁਹਾਡੇ SGPC ਦੇ ਇਸ਼ੂਜ਼ ਪਏ ਨੇ, ਤੁਹਾਡੀ ਸ਼੍ਰੋਮਣੀ ਕਮੇਟੀ ਇਹਨਾਂ ਨੇ ਤੋੜਤੀ, ਤੁਹਾਡੇ ਪੰਜਾਬ ਦੇ ਸੰਘੀ ਢਾਂਚੇ ਦੇ ਇਸ਼ੂਜ਼ ਪਏ ਨੇ, ਤੁਹਾਡਾ ਇੱਥੋਂ ਯੂਥ ਪ੍ਰਵਾਸ ਕਰ ਰਿਹਾ ਹੈ। ਤੇ ਮਤਲਬ ਮੁੱਦੇ ਤਾਂ ਐਡੇ ਕੁ ਵੱਡੇ ਹੈਗੇ ਆ ਵੀ ਆਪਾਂ ਇੱਕ ਹੀ ਗੱਲ ਕਰਦੇ ਨੇ। ਔਰ ਇਹ ਦੇਣ ਇਸੇ ਗਰੋਹ ਦੀ ਹੈ। ਇਹ ਜੋ ਅੱਜ ਅਸੀਂ ਜੋ ਸਾਡੇ ਤੇ ਜੋ ਵਾਪਰ ਰਿਹਾ ਨਾ ਸਾਰਾ, ਤੁਸੀਂ ਇਹ ਦੱਸੋ 97 ਚ ਪ੍ਰਕਾਸ਼ ਸਿੰਘ ਬਾਦਲ ਸਾਹਿਬ ਇਹ ਇੱਕ ਇਹਨਾਂ ਦਾ ਮੈਨੀਫੈਸਟੋ ਸੀ, ਚੋਣ ਮਨੋਰਥ ਸੀ ਵੀ ਅਸੀਂ ਜੋ ਵੀ ਜ਼ੁਲਮ ਹੋਇਆ ਪੰਜਾਬ 'ਚ ਵਾਈਟ ਪੇਪਰ ਲੈ ਕੇ ਆਵਾਂਗੇ। ਜੇ ਉਹ ਵਾਈਟ ਪੇਪਰ ਆਇਆ ਹੁੰਦਾ, ਕੀ ਸੁਮੇਧ ਸੈਣੀ ਫਿਰ DGP ਬਣਦਾ?
ਫਿਰ ਕੀ ਇਹ ਗੋਲੀਕਾਂਡ ਵਾਪਰਦੇ? ਜਦੋਂ ਤੁਸੀਂ ਦਿੱਲੀ ਦੀ ਪਾਲਿਸੀ ਇੰਪਲੀਮੈਂਟ ਕਰ ਰਹੇ ਹੋ, ਔਰ ਭਗਵੰਤ ਮਾਨ ਵੀ ਹੁਣ ਇਹੀ ਕਰ ਰਿਹਾ ਹੈ, ਠੀਕ ਹੈ, ਕਾਂਗਰਸ ਸਰਕਾਰ ਵੀ ਇਹੀ ਕਰਦੀ ਰਹੀ ਹੈ। ਜਦ ਤੱਕ ਤੁਸੀਂ ਪੰਜਾਬ ਪ੍ਰਸਤ ਹੋ ਕੇ ਨਹੀਂ ਪੰਜਾਬ ਨੂੰ ਗਵਰਨ ਕਰਦੇ, ਤਦ ਤੱਕ ਇਹ ਕੰਪਲੈਕਸਿਟੀ ਵਧੀਆਂ ਜਾਣੀ ਹੈ। 84 ਤੋਂ ਬਾਅਦ ਇਹ ਜਿੰਨੇ ਇਸ਼ੂਜ਼ ਮੈਂ ਤੁਹਾਨੂੰ ਦੱਸ ਰਿਹਾ, ਇਹ ਸਾਰੇ 84 ਤੋਂ ਬਾਅਦ ਨੇ। ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਰਿਹਾਈ ਨਹੀਂ ਹੋਈ, ਇਹ ਹੋਰ ਵੱਡਾ ਇਸ਼ੂ ਬਣੂਗਾ, ਇਹ ਸਨੋਬਾਲ ਹੋਊਗਾ। ਇਹ ਔਰ ਇਹ ਇਤਿਹਾਸ ਦੇ ਵਿੱਚ ਹੁਣ ਦਰਜ ਹੋਣੀਆਂ ਨੇ ਚੀਜ਼ਾਂ ਵੀ ਹਿੰਦੁਸਤਾਨ ਦਾ ਕਾਨੂੰਨ ਦੇ ਮੁਤਾਬਕ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੂੰ ਪ੍ਰੀਵੈਂਟਿਵ ਡਿਟੈਂਸ਼ਨ 'ਚ ਰੱਖਿਆ ਗਿਆ, ਔਰ ਉਹੀ ਪ੍ਰੀਵੈਂਟਿਵ ਡਿਟੈਂਸ਼ਨ ਦਾ ਕਾਨੂੰਨ ਜਿਹਦੇ ਖਿਲਾਫ ਮੁਜ਼ਾਹਰਾ ਕਰਦਿਆਂ 105 ਸਾਲ ਪਹਿਲਾਂ ਅਸੀਂ 1300 ਬੰਦਾ ਜਲਿਆਂਵਾਲੇ ਬਾਗ ਸ਼ਹੀਦ ਕਰਾਇਆ ਸੀ, ਉਹ ਕਾਨੂੰਨ ਸਾਡੇ ਤੇ ਅੱਜ ਵੀ ਲਾਗੂ ਹੈ। ਸੋ ਇਹ ਇਤਿਹਾਸ ਹੀ ਬਣ ਰਿਹਾ ਹੁਣ ਵੀ। ਇਹ ਮੈਨੂੰ ਇਹ ਜਿਵੇਂ ਅੱਜ ਇਹ ਪੇਸ਼ ਹੋਏ ਨੇ, ਮੈਨੂੰ ਇੱਕ ਯਾਦ ਆਉਂਦਾ 1979 ਚ ਜਥੇਦਾਰ ਗੁਰਚਰਨ ਸਿੰਘ ਟੌਹੜਾ ਤੇ ਜਗਦੇਵ ਸਿੰਘ ਤਲਵੰਡੀ ਦੋਵਾਂ ਨੇ ਇਹੋ ਜਿਹਾ ਪੱਤਰ ਲਿਖ ਕੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਸੀ। ਬਟ ਫਰਕ ਇਹ ਸੀ, ਉਹ ਪੱਤਰ ਦੇ ਅਖੀਰ 'ਚ ਦੋਹਾਂ ਨੇ ਅਸਤੀਫੇ ਦਿੱਤੇ ਸੀ।
ਠੀਕ।
ਇਹ ਕੀ ਅਸਤੀਫਾ ਦੇ ਕੇ ਆਏ ਨੇ? ਇਹ ਨਿਮਾਣੇ ਸਿੱਖ ਬਣ ਕੇ ਆਏ ਨੇ? ਇਹ ਤਾਂ ਅੱਜ ਵੀ ਅਕਾਲੀ ਦਲ ਦਾ ਨੁਮਾਇੰਦੇ ਬਣ ਕੇ ਕੋਈ ਮੀਤ ਪ੍ਰਧਾਨ ਤੇ ਕੋਈ ਜਨਰਲ ਸਕੱਤਰ ਤੇ ਕੋਈ ਤੇ ਕੋਈ ਤੇ ਕੋਈ, ਜਦ ਤੱਕ ਇਸੇ ਗੁਨਾਹਨਾਮੇ 'ਚ ਹੀ ਕਹਿ ਦਿੰਦੇ ਵੀ ਅਸੀਂ ਜੀ ਸਭ ਕੁਝ ਛੱਡਿਆ।
ਠੀਕ।
ਠੀਕ ਹੈ ਜੀ, ਮੈਂ ਜੇ ਇਤਿਹਾਸਿਕ ਉਹ ਵੀ ਲਈਏ ਤਾਂ ਜਥੇਦਾਰ ਟੌਹੜਾ ਨੇ ਤੇ ਜਥੇਦਾਰ ਤਲਵੰਡੀ ਨੇ ਜਦੋਂ ਇਵੇਂ ਪੇਸ਼ ਹੋਏ ਸੀ 1979 ਚ, ਔਰ ਉਹ ਜਿਹੜਾ ਉਹਨਾਂ ਨੇ ਚਿੱਠੀ ਦਿੱਤੀ ਸੀ ਨਾ, ਉਹ ਵੀ ਗੁਨਾਹਨਾਮਾ ਹੀ ਸੀ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ, ਕਿਉਂਕਿ ਉਹ ਵੀ ਬਾਦਲ ਸਰਕਾਰ ਸੀ।
ਬਿਲਕੁਲ ਠੀਕ।
ਤੇ ਫੇਰ ਪਰ ਉਹਨਾਂ ਨੇ ਤਾਂ ਫਿਰ ਅਸਤੀਫੇ ਦੇ ਦਿੱਤੇ ਸੀ ਨਾ, ਇਹਨਾਂ ਨੇ ਤਾਂ ਇੱਕ ਬੰਦੇ ਨੇ ਅਸਤੀਫਾ ਨਹੀਂ ਦਿੱਤਾ।
ਤੇ ਇਸ ਦੇ ਨਾਲ ਹੀ ਕਿ ਜੇਕਰ ਹੁਣ ਇਹ ਸੱਤਾ ਤੋਂ ਲਹਿ ਚੁੱਕੇ ਨੇ, ਅਕਾਲੀ ਦਲ ਬਾਦਲ ਪੂਰੀ ਤਰ੍ਹਾਂ ਜਿਹੜਾ ਕਿ ਸਿੱਖ ਪੰਥ ਵੱਲੋਂ, ਪੰਜਾਬੀਆਂ ਵੱਲੋਂ ਨਕਾਰਿਆ ਜਾ ਚੁੱਕਿਆ ਆ, ਤੇ ਹੁਣ ਜਿਹੜਾ ਕਿ ਮਾਫੀਨਾਮਾ ਵੀ ਮੰਗ ਰਿਹਾ ਤੇ ਸਾਰਾ ਕੁਝ ਕਰਨ ਨੂੰ ਇਹ ਤਿਆਰ ਹੋ ਰਹੇ ਨੇ, ਗਲਤੀਆਂ ਮੰਨ ਰਹੇ ਨੇ, ਸਭ ਕੁਝ ਕਰ ਰਹੇ ਨੇ, ਪਰ ਉਹ ਗਲਤੀਆਂ ਨਹੀਂ ਸੀ, ਕਿਉਂਕਿ ਜੇ ਦੇਖਿਆ ਜਾਵੇ ਗੁਰੂ ਗ੍ਰੰਥ ਸਾਹਿਬ ਦੀਆਂ ਜਿਹੜੀਆਂ ਬੇਹਮ
ਦੇਖੋ ਜੀ, ਜਿਹੜਾ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ ਹੈ ਜਾਂ ਉਹ ਸਾਜ਼ਿਸ਼ ਦਾ ਪਾਰਟ ਹੁੰਦਾ ਹੈ ਜਾਂ ਇਹਨਾਂ ਦੀ ਹਕੂਮਤ ਹੋਵੇ, ਜੇ ਕਿਸੇ ਹੋਰ ਨੇ ਕੀਤੀ ਹੈ ਤੇ ਉਦੋਂ ਉਹਨੂੰ ਫੜਿਆ ਨਾ ਗਿਆ ਹੋਵੇ, ਉਹਨੂੰ ਟੰਗਿਆ ਨਾ ਗਿਆ ਹੋਵੇ, ਤੇ ਉਹ ਫਿਰ ਉਸ ਬੇਅਦਬੀ ਦਾ ਹਿੱਸਾ ਨੇ। ਤੇ ਜਿਹਨੇ ਗੁਰੂ ਮਹਾਰਾਜ ਦੀ ਬੇਅਦਬੀ ਕੀਤੀ ਹੈ, ਜਿਵੇਂ ਬੀਬਾ ਹਰਸਿਮਰਤ ਬਾਦਲ ਨੇ ਕਿਹਾ ਸੀ, ਉਹਦਾ ਫਿਰ ਕੱਖ ਨਹੀਂ ਰਹਿੰਦਾ।
ਸੋ ਇਹਨਾਂ ਦਾ ਕੱਖ ਨਹੀਂ ਰਹਿਣਾ ਇਸ।
ਤੇ ਬਿਲਕੁਲ ਤੁਸੀਂ ਇਹ ਗੱਲ ਠੀਕ ਹੈ। ਤੇ ਜੇਕਰ ਇਹੀ ਅਕਾਲੀ ਦਲ ਸੱਤਾ ਦੇ ਵਿੱਚ ਹੁੰਦਾ ਤਾਂ ਫਿਰ ਮਾਹੌਲ ਕਿਹੋ ਜਿਹਾ ਹੋਣਾ ਸੀਗਾ, ਥੋੜਾ ਇਸ ਤੇ।
ਦੇਖੋ, ਉਹ ਮਾਹੌਲ ਉਹੀ ਹੋਣਾ ਸੀ, ਜਿੰਨੇ ਪੰਥਕ ਧਿਰਾਂ ਨੇ ਉਹਨਾਂ ਦੀ ਕਟਾਈ ਹੋਣੀ ਸੀ, ਉਹ ਸਾਰੇ ਜੇਲ੍ਹਾਂ 'ਚ ਹੋਣੇ ਸੀ, ਤਸ਼ੱਦਦ ਹੋਣਾ ਸੀ। ਬਟ ਪੰਜਾਬ ਦਾ ਆਵਾਮ ਸਮਝ ਚੁੱਕਿਆ ਹੈ, ਕੌਮ ਸਮਝ ਚੁੱਕੀ ਹੈ ਸੱਤਾ 'ਚ ਕਿਵੇਂ ਹੁੰਦਾ। ਜਦੋਂ ਇਹ ਦੇਖੋ, ਕੁਦਰਤ ਦਾ ਵੀ ਨਿਯਮ ਨੇ, ਮਹਾਰਾਜ ਦੀ ਬੇਅਦਬੀ ਕਰਕੇ ਤੁਸੀਂ ਕਿਵੇਂ ਸੋਚ ਸਕਦੇ ਹੋ ਕੋਈ ਸੱਤਾ 'ਚ ਰਹਿ ਸਕਦਾ?
ਬਿਲਕੁਲ।
ਵੱਡੇ ਵੱਡੇ ਨਹੀਂ ਰਹੇ ਤਾਂ ਫਿਰ ਕੀ ਚੀਜ਼ ਨੇ, ਸੋ ਸੱਤਾ 'ਚ ਕਿਵੇਂ ਰਹਿ ਸਕਦੇ?
ਸੋ ਬਹੁਤ ਬਹੁਤ ਧੰਨਵਾਦ ਕੁਸ਼ਲਪਾਲ ਸਿੰਘ ਜੀ ਕਿ ਤੁਸੀਂ ਆਪਣਾ ਕੀਮਤੀ ਸਮਾਂ ਦੇ ਕੇ ਜਿਹੜੀ ਹੈ ਕਿ ਗੱਲਬਾਤ ਕੀਤੀ।
ਧੰਨਵਾਦ ਜੀ ਤੁਹਾਡੇ ਆਉਣ ਦਾ।
ਪਰ ਇੱਥੇ ਇਹ ਦੱਸੋ ਕਿ ਹੁਣ ਸਿੱਖ ਪੰਥ ਨੂੰ ਜਾਂ ਸਮੁੱਚੇ ਪੰਜਾਬ ਨੂੰ ਜਾਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਿੱਖਾਂ ਨੂੰ ਕੀ ਕਰਨਾ ਚਾਹੀਦਾ, ਕਿਸ ਤਰ੍ਹਾਂ ਦਾ ਹੱਲ ਲੱਭਣਾ ਚਾਹੀਦਾ?
ਦੇਖੋ ਜੀ, ਸਾਨੂੰ ਸਾਡੇ ਹੱਕ ਲੈਣੇ ਪੈਣੇ ਤੇ ਹੱਕਾਂ ਲੈਣ ਲਈ ਕਿਸੇ ਨੇ ਤੁਹਾਨੂੰ ਤੁਹਾਡੇ ਘਰੇ ਆ ਕੇ ਨਹੀਂ ਦੇਣੇ। ਉਹ ਤੁਹਾਨੂੰ ਹੱਕਾਂ ਦੀ ਥਾਂ ਤੇ ਤੁਹਾਨੂੰ ਸੂਬੇਦਾਰ ਬਣਾਉਣ ਨੂੰ ਤੁਹਾਨੂੰ ਇੱਥੇ ਕਹਿਣਗੇ ਜੀ ਤੁਹਾਨੂੰ ਆਹ ਅਹੁਦਾ ਦੇ ਦਿੰਦੇ ਆ, ਕੋਈ ਪੈਸੇ ਦਾ ਲਾਲਚ ਦੇ ਦੂ, ਠੀਕ ਹੈ। ਜੇ ਆਪਾਂ ਪੰਜਾਬ ਪ੍ਰਸਤ ਸਿੱਖ, ਪੰਥ ਪ੍ਰਸਤ ਸਿੱਖੀ ਦੀ ਸਿਆਸਤ ਸਿਰਜਣੀ ਹੈ ਤੇ ਸਾਨੂੰ ਸਾਰੇ ਲਾਲਚ, ਸਾਰੀ ਲੋਭ, ਸਾਰੀ ਰਾਜ ਕਰਨ ਦੀ ਜਿਹੜੀ ਲਾਲਸਾ ਹੈ ਉਹ ਛੱਡ ਕੇ ਪੰਜਾਬ ਪ੍ਰਸਤ ਹੋ ਕੇ ਜੇ ਲੋੜ ਸੰਘਰਸ਼ ਕਰਕੇ ਆਪਣੇ ਹੱਕ ਲੈਣੇ ਪੈਣਗੇ, ਫੇਰ ਗੱਲ ਸ਼ੁਰੂ ਹੋਣੀ ਹੈ। ਜੋ ਅੱਜ ਹੈ ਵੀ ਜੀ ਮੈਂ ਮੁੱਖ ਮੰਤਰੀ ਬਣ ਜਾ, ਮੈਂ ਮੰਤਰੀ ਬਣ ਜਾ, ਮੈਂ ਮੈਂਬਰ ਪਾਰਲੀਮੈਂਟ ਬਣ ਜਾ। ਹੁਣ ਚੰਦੂਮਾਜਰਾ ਸਾਹਿਬ ਜੇ ਇਲੈਕਸ਼ਨ ਜਿੱਤੇ ਹੁੰਦੇ ਫਿਰ ਸ਼ਾਇਦ ਤੁਸੀਂ ਕਹਿੰਦੇ ਜੇ ਸਿਆਸਤ 'ਚ ਹੁੰਦੇ ਫਿਰ ਕੀ ਹੁੰਦਾ।
ਬਿਲਕੁਲ।
ਸੋ ਚੰਦੂਮਾਜਰਾ ਸਾਹਿਬ ਜੇ ਇਲੈਕਸ਼ਨ ਜਿੱਤੇ ਹੁੰਦੇ ਤੇ ਚੰਦੂਮਾਜਰਾ ਸਾਹਿਬ ਅਕਾਲ ਤਖਤ ਨਾ ਹੁੰਦੇ, ਫਿਰ ਬਾਦਲ ਸਾਹਿਬ ਨਾਲ ਘਿਓ ਖਿਚੜੀ ਹੋ ਕੇ BJP 'ਚ ਛਾਲ ਮਾਰਨ ਦੀ ਤਿਆਰੀ 'ਚ ਹੁੰਦੇ।
ਸੋ ਅੱਜ ਜਿਹੜੀ ਗੱਲਬਾਤ ਸੀ ਉਹਦੇ ਵਿੱਚ ਸਰਦਾਰ ਕੁਸ਼ਲਪਾਲ ਸਿੰਘ ਮਾਨ ਨੇ ਬੜਾ ਸਪਸ਼ਟ ਕਰ ਦਿੱਤਾ ਹੈ ਕਿ ਚੋਣ ਜਿੱਤਣ ਤੋਂ ਬਾਅਦ ਵੀ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਵਿੱਚ ਬੰਦ ਨੇ, ਉਹ ਰਿਹਾ ਨਹੀਂ ਹੋ ਸਕੇ, ਉਹ ਰਿਹਾ ਹੋਣੇ ਚਾਹੀਦੇ ਸੀ। ਸੋ ਇਹ ਵੀ ਇਤਿਹਾਸ ਦੇ ਵਿੱਚ ਲਿਖਿਆ ਜਾਏਗਾ, ਇਹ ਵੀ ਮਾਰ ਪਏਗੀ। ਤੇ ਬਾਕੀ ਉਹਨਾਂ ਨੇ ਬੜਾ ਸਪਸ਼ਟ ਕਰ ਦਿੱਤਾ ਹੈ ਕਿ ਸਮੁੱਚੇ ਸਿੱਖ ਪੰਥ ਨੂੰ ਜਾਗਣਾ ਪਏਗਾ, ਆਪਣੇ ਹੱਕਾਂ ਦੀ ਜਿਹੜੀ ਆ ਕਿ ਗੱਲ ਕਰਨੀ ਪਊਗੀ, ਸਾਹਮਣੇ ਆਉਣਾ ਪਊਗਾ। ਔਰ ਜੋ ਕੁਝ ਅਕਾਲੀ ਦਲ ਬਾਦਲ ਨੇ ਕੀਤਾ ਹੈ, ਬਾਦਲ ਸਾਹਿਬ ਦੇ ਰਾਜ ਤੋਂ ਲੈ ਕੇ ਜੋ ਕੁਝ ਹੋਇਆ ਉਹਦੀਆਂ ਸਜ਼ਾਵਾਂ ਉਹ ਭੁਗਤ ਰਹੇ। ਸੋ ਦਿਓ ਇਜਾਜ਼ਤ, ਤੁਹਾਡਾ ਆਪਣਾ ਮੇਜਰ ਸਿੰਘ ਪੰਜਾਬੀ, ਸਤਿ ਸ੍ਰੀ ਅਕਾਲ।